Sushant City two Bathinda ਵਿਖੇ resident Sushant City two welfare society ਵੱਲੋਂ ਪਿਆਰੀ ਬੇਟੀ ਕੰਵਲਪ੍ਰੀਤ ਕੌਰ ਦੀ ਪਹਿਲੀ ਬਰਸੀ ਮੌਕੇ ਉਸ ਨੂੰ ਯਾਦ ਕਰਦਿਆਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕਲੋਨੀ ਨਿਵਾਸੀਆਂ ਨੇ, ਕਲੋਨੀ ਦੇ ਬਾਸ਼ਿੰਦਿਆਂ ਨੇ ਉਤਸ਼ਾਹ ਬਹੁਤ ਦਿਖਾਇਆ, ਵੱਧ ਚੜ੍ਹ ਕੇ ਉਹ ਖੂਨਦਾਨ ਲਈ, ਮਹਾਦਾਨ ਲਈ ਅੱਗੇ ਆਏ। ਮਾਸਟਰ ਕੁਲਜੀਤ ਸਿੰਘ ਜੀ ਦੀ ਅਤੇ ਸਾਡੇ ਸਾਰਿਆਂ ਦੀ ਹੀ ਪਿਆਰੀ ਮਰਹੂਮ ਬੇਟੀ ਕੰਵਲਪ੍ਰੀਤ ਕੌਰ ਨੂੰ ਯਾਦ ਕਰਨ ਦਾ ਇਸ ਤੋਂ ਵਧੀਆ ਤਰੀਕਾ ਹੋਰ ਕੋਈ ਨਹੀਂ ਸੀ ਹੋ ਸਕਦਾ, ਜਿਸ ਦੇ ਚਲਦਿਆਂ ਖੂਨਦਾਨ ਕੈਂਪ ਦੇ ਨਾਲ ਨਾਲ ਅੱਖਾਂ ਦੇ ਚੈੱਕਅਪ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ, ਜਿਸ ਦੇ ਵਿੱਚ ਅੱਖਾਂ ਦੇ ਮਾਹਰ ਡਾਕਟਰ ਅਜੇਪਾਲ ਮੱਲੀ ਹੋਰਾਂ ਨੇ ਅੱਖਾਂ ਦੀ ਜਾਂਚ ਜਿਹੜੀ ਹੈ ਵਿਸ਼ੇਸ਼ ਤੌਰ ਤੇ ਕੀਤੀ ਅਤੇ ਇਸ ਜਾਂਚ ਦਾ ਫਾਇਦਾ ਕਲੋਨੀ ਨਿਵਾਸੀਆਂ ਦੇ ਨਾਲ ਨਾਲ ਕਲੋਨੀ 'ਚ ਕੰਮ ਕਰ ਰਹੇ ਮਜ਼ਦੂਰ ਵਰਗ ਦੇ ਲੋਕਾਂ ਨੇ ਵੀ ਪੁਰਜੋਰ ਚੁੱਕਿਆ। ਨਾ ਸਿਰਫ ਅੱਖਾਂ ਦਾ ਚੈੱਕਅਪ ਹੀ ਕੀਤਾ ਗਿਆ, ਬਲਕਿ ਅ, ਦਵਾਈਆਂ ਦੇ ਨਾਲ ਨਾਲ ਅ, ਅੱਖਾਂ ਦੇ ਲਈ ਜ਼ਰੂਰੀ ਸਾਜ਼ੋ ਸਮਾਨ ਜਿਵੇਂ ਕਿ ਚਸ਼ਮੇ ਅਤੇ ਹੋਰ ਜ਼ਰੂਰੀ ਚੀਜ਼ਾਂ ਵੀ ਅ, ਖਾਸ ਤੌਰ ਤੇ ਇਸ ਜਾਂਚ ਦੇ ਵਿੱਚ, ਇਸ ਕੈਂਪ ਦੇ ਵਿੱਚ ਮੁਫਤ ਦਿੱਤੀਆਂ ਗਈਆਂ ਅਤੇ ਖੂਨਦਾਨੀਆਂ ਨੂੰ ਖਾਸ ਤੌਰ ਤੇ ਸਰਟੀਫਿਕੇਟ, ਸਨਮਾਨ ਚਿੰਨ੍ਹ ਅਤੇ ਮੈਡਲ ਦੇ ਕੇ ਉਤਸ਼ਾਹਿਤ ਕੀਤਾ ਗਿਆ ਅਤੇ ਉਹਨਾਂ ਦੇ ਲਈ ਅ, ਖਾਣ ਪੀਣ ਅਤੇ ਰਿਫਰੈਸ਼ਮੈਂਟ ਦਾ ਉਚੇਚਾ ਪ੍ਰਬੰਧ ਕਲੋਨੀ ਦੇ ਜੋ ਵਲੰਟੀਅਰ ਨੇ ਰੈਜ਼ੀਡੈਂਟ ਸੁਸਾਇਟੀ ਦੇ, ਉਹ ਇਸ ਗੱਲ ਦਾ ਖਾਸ ਖਿਆਲ ਰੱਖ ਰਹੇ ਸੀ। ਮਹਿਲਾਵਾਂ ਨੇ ਵੀ ਇਸ ਕੈਂਪ ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਅ, ਖੂਨਦਾਨ ਕੀਤਾ ਤੇ ਇਸ ਖਾਸ ਮੌਕੇ ਤੇ ਸਰਦਾਰ ਬਖਸ਼ੀਸ਼ ਸਿੰਘ ਹੋਰਾਂ ਦਾ ਕਹਿਣਾ ਸੀ ਕਿ
ਬੇਟੀ ਕੰਵਲਪ੍ਰੀਤ ਕੌਰ, ਸਵਰਗਵਾਸੀ ਕੰਵਲਪ੍ਰੀਤ ਕੌਰ, ਬੇਟੀ ਮਾਸਟਰ ਸਰਦਾਰ ਕੁਲਜੀਤ ਸਿੰਘ, ਉਹਨਾਂ ਦੀ ਅੱਜ ਬਰਸੀ ਦੇ ਸਬੰਧ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ ਤੇ ਨਾਲ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਗਾਇਆ ਗਿਆ ਹੈ। ਇਹ ਕੈਂਪ ਸੁਸ਼ਾਂਤ ਸਿਟੀ ਵੈਲਫੇਅਰ ਦੀ ਪ੍ਰਧਾਨ ਨਿਰਮਲ ਸਿੰਘ ਜੀ ਅਤੇ ਬਾਕੀ ਸਾਥੀਆਂ ਦੀ ਰਹਿਨਮਾਈ ਹੇਠ ਵਧੀਆ ਚੱਲ ਰਹੇ ਨੇ ਦੋਨੋਂ ਕੈਂਪ, ਤੇ ਭੈਣਾਂ ਤੇ ਵੀਰ ਬੜੇ ਉਤਸ਼ਾਹ ਨਾਲ ਬਲੱਡ ਡੋਨੇਟ ਕਰ ਰਹੇ ਨੇ। ਤੇ ਇਸ ਤੋਂ ਬਾਅਦ ਬਾਕੀ ਕਲੋਨੀਆਂ ਨਿਵਾਸੀਆਂ ਦੇ ਬਹੁਤ ਭਰਪੂਰ ਸਹਿਯੋਗ ਮਿਲ ਰਿਹਾ ਹੈ। ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਇਸ ਖੂਨਦਾਨ ਲਹਿਰ ਨੂੰ ਅੱਗੇ ਵਧਾਈਏ ਤੇ ਇਸ ਸੇਵਾ ਦੇ ਵਿੱਚ, ਮਾਨਵਤਾ ਦੀ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ। ਮੇਰੀ ਅਪੀਲ ਹੈ ਕਿ ਖੂਨਦਾਨ ਮਹਾਦਾਨ, ਤੋਂ ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਇਹਦੇ ਵਿੱਚ ਟੈਸਟਿੰਗ ਵੀ ਫ੍ਰੀ ਹੋ ਜਾਂਦੀ ਹੈ, ਕੋਈ ਬਿਮਾਰੀ ਹੋਵੇ ਪਤਾ ਲੱਗ ਜਾਂਦਾ ਹੈ। ਖੂਨ ਸਾਡਾ ਚੌਵੀ ਘੰਟਿਆਂ 'ਚ ਦੁਬਾਰਾ ਨਵਾਂ ਪੂਰਾ ਹੋ ਜਾਂਦਾ ਹੈ। ਸਭ ਤੋਂ ਵਧੀਆ ਮਾਨਵਤਾ ਦਾ ਇੱਕ ਅ, ਸੇਵਾ ਹੈਗੀ। ਇਹਦੇ ਨਾਲ ਕਈਆਂ ਦੇ ਕੰਮ ਆਉਂਦਾ ਹੈ ਖੂਨ, ਪਲਾਜ਼ਮਾ ਵੀ ਇਹ ਚੋਂ ਕੱਢ ਕੇ ਪਾਇਆ ਜਾਂਦਾ ਹੈ, ਖੂਨ ਵੀ ਦਿੱਤਾ ਜਾਂਦਾ ਇਹਦੇ ਵਿੱਚੋਂ। ਤਾਂ ਇਹ ਬਹੁਤ ਸਾਰੇ ਜਾਂ- ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ ਇਸ ਨਾਲ। ਤਾਂ ਖੂਨਦਾਨ ਮਹਾਦਾਨ। ਧੰਨਵਾਦ ਜੀ ਬਹੁਤ ਬਹੁਤ।
ਬਈ ਕੇਲੇ ਕਿੰਨੇ ਖਾਦੇ? ਇੱਕ ਕਿ ਦੋ? ਇੱਕ ਹੋਰ ਖਾ ਲਓ।